ਗੁਰੂ ਨਾਨਕ ਜਗ ਮਾਹਿ ਪਠਾਇਆ, ਚਰਨ ਧੋਏ ਰਹਿ ਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ, ਪਾਰ ਬ੍ਰਹਮ ਪੂਰਨ ਬ੍ਰਹਮ। ਕਲਯੁਗ ਅੰਦਰ ਇੱਕ ਦਿਖਾਇਆ, ਚਾਰੇ ਪੈਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਧਰਮ ਦੇ ਚਾਰ ਪੈਰ ਮੰਨੇ ਰਾਜਾ, ਸਾਧੂ, ਬ੍ਰਾਹਮਣ ਔਰ ਤੀਰਥ, ਇਹਨਾਂ ਥਾਵਾਂ ਤੇ ਧਰਮ ਦੀ ਸਿੱਖਿਆ ਮਿਲਦੀ ਹੈ। ਅਗਰ ਰਾਜਾ ਖੁਦ ਧਰਮਾਤਮਾ ਹੋ ਜਾਏ, ਪਰਜਾ ਆਪਣੇ ਆਪ ਹੀ ਹੋ ਜਾਏ, ਉਹਨੂੰ ਸਿੱਖਿਆ ਦੇਣ ਦੀ ਲੋੜ ਨਹੀਂ। ਤੇ ਮਹਾਤਮਾ ਨੂੰ ਸਿੱਖਿਆ ਦੇਣੀ ਪੈਂਦੀ ਹੈ, ਆਪ ਉਸ ਮਾਰਗ ਤੇ ਚੱਲਣ, ਦੂਜਿਆਂ ਨੂੰ ਸਿੱਖਿਆ ਦੇਣ। ਅੱਗੇ ਪਹਿਲੇ ਸਮਿਆਂ ਦੇ ਵਿੱਚ ਬ੍ਰਹਮ ਵਿੱਦਿਆ ਜਿਹੜੀ ਸੀ, ਜਿਵੇਂ ਹੋਰ ਵਿੱਦਿਆਵਾਂ ਹਨ ਹਰ ਕਿਸਮ ਦੀਆਂ, ਅਲੱਗ ਅਲੱਗ ਡਾਕਟਰੀ ਦੀ ਵਿੱਦਿਆ ਹੈ, ਇੰਜੀਨੀਅਰ ਦੀ ਵਿੱਦਿਆ ਹੈ, ਲਾਅ ਵਿੱਦਿਆ, ਹੋਰ ਬਹੁਤ ਸਾਰੀਆਂ ਵਿੱਦਿਆਵਾਂ। ਇਹ ਵੀ ਅਲੱਗ ਅਲੱਗ ਇਹਨਾਂ ਦੇ ਕਾਲਜਸ ਹਨ, ਸਕੂਲ ਹਨ, ਉੱਥੇ ਪੜ੍ਹਾਈਆਂ ਜਾਂਦੀਆਂ ਹਨ। ਉਹੀ ਜਿਹੀ ਵਿੱਦਿਆ ਪ੍ਰਾਪਤ ਕਰਕੇ ਆਦਮੀ ਉਹ ਜਿਹਾ ਲਾਭ ਉਠਾ ਲੈਂਦਾ। ਬ੍ਰਹਮ ਵਿੱਦਿਆ ਜਿਸ ਦੁਆਰਾ ਬ੍ਰਹਮ ਨੂੰ, ਪਰਮਾਤਮਾ ਨੂੰ ਜਾਣਿਆ ਜਾਂਦਾ, ਪਰਮਾਤਮਾ ਦੀ ਭਗਤੀ ਕੀਤੀ ਜਾਂਦੀ ਹੈ, ਉਸ ਨੂੰ ਬ੍ਰਹਮ ਵਿੱਦਿਆ, ਪਰਮਾਰਥਿਕ ਵਿੱਦਿਆ, ਰੂਹਾਨੀ ਵਿੱਦਿਆ ਕਿਹਾ ਜਾਂਦਾ ਹੈ। ਪਹਿਲੇ ਸਮਿਆਂ ਦੇ ਵਿੱਚ ਇਹ ਬ੍ਰਾਹਮਣਾਂ ਦੇ ਹੱਥ ਹੁੰਦੀ ਸੀ। ਜਦੋਂ ਮਾਨਵ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਬ੍ਰਾਹਮਣ, ਦੂਸਰੇ ਛਤਰੀ ਇਹ ਰਾਜ ਕਰਨ, ਤੀਸਰੇ ਵੈਸ਼ ਖੇਤੀ ਪੱਤੀ ਵਣਜ ਵਪਾਰ ਕਰਨ, ਚੌਥੇ ਸ਼ੂਦਰ ਸਭ ਦੀ ਸੇਵਾ ਕਰਨ। ਇਹ ਜਿਹਾ ਉਸ ਸਮੇਂ ਸਿਸਟਮ ਚਾਰ ਹਿੱਸਿਆਂ ਵਿੱਚ ਮਨੁੱਖ ਨੂੰ ਵੰਡ ਦਿੱਤਾ ਗਿਆ ਸੀ। ਸੋ ਬ੍ਰਹਮ ਵਿੱਦਿਆ ਇਹਨਾਂ ਦੇ ਹੱਥ ਸੀ। ਬ੍ਰਹਮ ਵਿੱਦਿਆ ਪੜ੍ਹ ਕੇ ਦੂਸਰਿਆਂ ਨੂੰ ਪੜ੍ਹਾਉਂਦੇ ਜਾਂ ਇਸ ਪਾਸੇ ਦੀ ਸਿੱਖਿਆ ਐਸਾ ਸੀ। ਸੋ ਇਹਨਾਂ ਸਾਰੇ ਥਾਵਾਂ ਦੇ ਵਿੱਚ ਹੀ ਰਾਜੇ ਅਧਰਮੀ ਹੋ ਗਏ। ਬ੍ਰਾਹਮਣ ਜਿਹੜੇ ਬ੍ਰਹਮ ਵਿੱਦਿਆ ਪੜ੍ਹਦੇ ਸਨ, ਉਹ ਬ੍ਰਹਮ ਵਿੱਦਿਆ ਪੜ੍ਹ ਕੇ ਮਦਰਾ ਮਾਸ ਆਦਿ ਵਿੱਚ ਇਹਨਾਂ ਗੱਲਾਂ ਵਿੱਚ ਲੱਗ ਗਏ। ਬਾਕੀ ਜਿਹੜੇ ਯੋਗੀ ਆਦਿ ਹੋਰ ਖਟ ਦਰਸ਼ਨ ਸਨ, ਇਹ ਵੀ ਆਪਣੇ ਆਪਣੇ ਅਸੂਲਾਂ ਨੂੰ ਛੋੜ ਗਏ। ਬਾਕੀ ਤੀਰਥਾਂ ਤੇ ਜਾ ਕੇ ਮਦਰਾ ਮਾਸ ਦਾ ਵਰਤਣ ਹੋਣ ਲੱਗ ਪਏ, ਜਿੱਥੇ ਇਹ ਚੀਜ਼ਾਂ ਵੰਡ ਨਹੀਂ ਸੀ ਦਿੱਤੀਆਂ ਜਾਂਦੀਆਂ। ਇਉਂ ਕਰਕੇ ਗੁਰੂ ਜੀ ਨੇ ਇਹਨਾਂ ਸਾਰੇ ਥਾਵਾਂ ਤੇ ਫਿਰ ਕੇ ਸਭ ਨੂੰ ਜਥਾਯੋਗ ਸਿੱਖਿਆ ਦਿੱਤੀ ਹੈ। ਕਾਰੂ ਬਾਦਸ਼ਾਹ ਇੱਕ ਹੋਇਆ ਹੈ, ਬੜਾ ਅਨਿਆਈ, ਪਰਜਾ ਵਾਸਤੇ ਦੁਖਦਾਈ ਹੋਇਆ। ਉਸਨੇ ਇੱਥੇ ਤੱਕ ਕੀਤਾ ਸੀ, ਸਾਰੀ ਪਰਜਾ ਦਾ ਪੈਸਾ ਲੁੱਟ ਲਿਆ। ਪਰਜਾ ਗਰੀਬ ਹੋ ਗਈ, ਦੁਖੀ ਹੋ ਗਈ। ਸੋ ਅਖੀਰ ਇੱਥੇ ਤੱਕ ਹਾਲਤ ਹੋ ਗਈ, ਪੁੱਛਣ ਲੱਗਾ ਆਪਣੇ ਨਿਕਟਵਰਤੀਆਂ ਨੂੰ ਵੀ ਪੈਸਾ ਹੋਰ ਹੈ ਵੀ ਕਿਤੇ? ਉਹਨਾਂ ਨੇ ਕਿਹਾ ਹੋਰ ਤਾਂ ਕੁਛ ਨਹੀਂ, ਤੇ ਸ਼ਾਇਦ ਕਬਰਾਂ ਕੁਬਰਾਂ ਵਿੱਚ ਭਾਵੇਂ ਹੋਵੇ, ਕਿਉਂਕਿ ਮੁਸਲਮਾਨ ਕਬਰਾਂ ਜਦੋਂ ਮਰਦਾ ਬੰਦਾ ਕਹਿੰਦੇ ਮੂੰਹ ਦੇ ਵਿੱਚ 1 ਰੁਪਇਆ ਪਾਉਂਦੇ ਹੁੰਦੇ ਦੱਬਣ ਵੇਲੇ। ਇਉਂ ਕਰਕੇ ਦੱਸਿਆ ਵੀ ਐਸਾ ਹੋ ਸਕਦਾ ਹੈ। ਉਸਨੇ ਡੌਂਡੀ ਫੇਰਤੀ ਸ਼ਹਿਰ ਵਿੱਚ, ਆਪਣੀ ਲੜਕੀ ਨੂੰ ਜੋ ਯੁਵਾ ਅਵਸਥਾ ਸੀ, ਵਿਆਹੁਣ ਦੇ ਲਾਇਕ ਸੀ, ਬਸਤਰ ਗਹਿਣੇ ਪਹਿਨਾ ਕੇ ਬਾਜ਼ਾਰ ਵਿੱਚ ਖੜੇ ਕਰਕੇ ਇਹ ਡੌਂਡੀ ਫੇਰੀ, ਜਿਹੜਾ 1 ਰੁਪਇਆ ਲਿਆ ਕੇ ਦੇਵੇ ਉਹ ਇਸ ਰਾਜ ਕੰਨਿਆ ਨਾਲ ਵਿਆਹ। ਖੈਰ ਪੈਸਾ ਕਿਸੇ ਕੋਲ ਹੈ ਹੀ ਨਹੀਂ ਸੀ। ਇੱਕ ਮੁੰਡਾ ਜਿਹਦੇ ਬਾਪ ਨਹੀਂ ਸੀ, ਮਾਂ ਸੀ ਸਿਰਫ। ਉਹ ਨੌਜਵਾਨ ਮੁੰਡਾ ਆਪਣੀ ਮਾਂ ਨੂੰ ਕਹਿੰਦਾ, ਮਾਤਾ 1 ਰੁਪਇਆ ਚਾਹੀਦਾ। ਕਹਿੰਦੀ ਕੀ ਕਰਨਾ? ਕਹਿੰਦਾ ਇਹ ਡੋਂਡੀ ਫਿਰੀ ਸ਼ਹਿਰ ਦੇ ਵਿੱਚ, ਜਿਹੜਾ 1 ਰੁਪਇਆ ਦੇਵੇ ਬਾਦਸ਼ਾਹ ਦਾ ਜਮਾਈ ਬਣ। ਕਹਿਣ ਲੱਗੀ ਕਮਲਾ ਹੋਇਆ ਕੋਈ ਛਲ ਹੈ? ਹਾਂ, 1 ਰੁਪਇਆ ਦੇ ਕੇ ਬਾਦਸ਼ਾਹ ਜਮਾਈ ਕਿਵੇਂ ਬਣ ਜਾਊ? ਇਹ ਛਲ ਹੈ ਕੋਈ? ਤੈਨੂੰ ਸਮਝ ਨਹੀਂ ਆਉਂਦੀ, ਤੂੰ ਨਿਆਣਾ ਹੈ ਜੇ, ਤੇਰੀ ਅਕਲ ਨਹੀਂ ਟਿਕਾਣੇ ਹੈ। ਕਹਿਣ ਲੱਗਾ ਜੇ ਜਾਂ ਤਾਂ ਮੈਨੂੰ ਰੁਪਇਆ ਦੇ, ਨਹੀਂ ਮੈਂ ਮਰਦਾ ਹੁਣ। ਇੱਕੋ ਪੁੱਤਰ ਵਿਚਾਰੀ ਬੁੱਢੀ ਦੇ। ਜਦੋਂ ਇੰਨੀ ਗੱਲ ਕਹੀ, ਅਖੀਰ ਉਹਨੇ ਸੋਚਿਆ ਕਿ ਆਪਣਾ ਘਾਤ ਨਾ ਕਰ ਲਵੇ, ਇੱਕੋ ਬੱਚਾ ਮੇਰੇ। ਮੋਹ 'ਚ ਫਸੀ ਨੇ ਕਿਹਾ, ਤੇਰਾ ਜਦੋਂ ਬਾਪ ਮਰਿਆ ਉਹਦੇ ਮੂੰਹ ਦੇ ਵਿੱਚ ਰੁਪਈਆ ਪਾਇਆ ਸੀ, ਫਲਾਣੇ ਦਾ ਕਬਰ ਪੱਟ ਕੇ ਦੇਖੀ, ਉੱਥੋਂ ਮਿਲ ਜੇ ਭਾਈ, ਉੱਥੋਂ ਕੱਢ ਲਾ, ਹੋਰ ਕੁਛ। ਉੱਥੇ ਜਾ ਕੇ ਉਸਨੇ ਜਦੋਂ ਕਬਰ ਪੱਟੀ, ਜਦ ਦਾ ਖਾਧਾ ਜਿਹਾ ਰੁਪਈਆ, ਮਣੀ ਚਾਂਦੀ ਦੇ ਰੁਪਏ, ਉਦੋਂ ਕਰੰਸੀ ਇਹੀ ਜਿਹੀ ਹੁੰਦੀ ਸੀ, ਅੱਜ ਕੱਲ੍ਹ ਤਾਂ ਕਾਗਜ਼ ਹੁੰਦਾ। ਇਉਂ ਕਰਕੇ ਸੋਨੇ ਦੀਆਂ ਮੋਹਰਾਂ ਜਾਂ ਰੁਪਈਏ ਚਾਂਦੀ ਦੇ ਇਹੀ ਜਿਹੀ ਕਰੰਸੀ ਹੁੰਦੀ ਸੀ। ਇਉਂ ਕਰਕੇ ਜਦੋਂ ਰੁਪਇਆ ਉੱਥੇ ਲੱਭ ਗਿਆ, ਬੜਾ ਖੁਸ਼ ਹੋਇਆ। ਚਾਈ ਚਾਈ ਉੱਥੇ ਪਹੁੰਚਿਆ ਜਿੱਥੇ ਚੌਂਕ ਵਿੱਚ ਜਿੱਥੇ ਉਹ ਲੜਕੀ ਖੜੀ ਸੀ, ਤੇ ਰਾਜਾ ਦੇ ਕਰਮਚਾਰੀ ਵੀ ਖੜੇ ਸਨ, ਛੱਡੇ ਸੀ। ਉਹਨਾਂ ਜਾ ਕੇ ਕਹਿਣ ਲੋ ਰੁਪਈਆ, ਉਹਦੇ ਹੱਥ ਕੜੀ ਲਾ ਲਈ, ਉਹਦੇ ਪੇਸ਼ ਕੀਤਾ ਬਾਦਸ਼ਾਹ ਦੇ ਕਾਰੂਨ ਦੇ। ਕਹਿਣ ਲੱਗੇ ਦੱਸ ਕਿੱਥੋਂ ਮਿਲਿਆ ਰੁਪਈਆ? ਉਹਨੇ ਸਾਰੀ ਗੱਲ ਦੱਸੀ। ਕਹਿਣ ਲੱਗੇ ਇਉਂ ਕਰਕੇ ਜਿੱਥੇ ਮੇਰਾ ਬਾਪ ਮਰਿਆ ਸੀ ਉਹਦੇ ਮੂੰਹ ਦੇ ਵਿੱਚ ਰੁਪਈਆ ਪਾਇਆ ਸੀ, ਦੱਬਣ ਵੇਲੇ ਦਫਨਾਉਣ ਵੇਲੇ ਉਹਦੀ ਕਬਰ ਮੈਂ ਪੱਟੀ, ਉੱਥੋਂ ਮੈਨੂੰ ਲੱਭ ਗਿਆ। ਸਾਰੀਆਂ ਕਬਰਾਂ ਪਟਵਾ ਲਈਆਂ। ਕਾਰੂਨ ਦੇ 40 ਗੰਜ ਜੋੜੇ ਸੀ, ਉਹਦੇ ਲੜਕੇ ਨੇ 45 ਗੰਜ ਇਕੱਠੇ ਕਰ ਲਏ। ਇੰਨਾ ਖਜ਼ਾਨਾ ਇਕੱਠਾ ਕੀਤਾ। ਪਰਜਾ ਅਤਿਅੰਤ ਦੁਖੀ। ਭਾਵੇਂ ਰੁਪਿਆ ਪੈਸਾ ਜਿਹੜਾ ਹੈ ਇਹ ਖਾਧਾ ਨਹੀਂ ਕਿਸੇ ਨੇ, ਇਹਨੇ ਪਾ ਲੱਗਣ ਤੇ ਰੁਪਿਆ ਪੈਸਾ ਉੱਪਰ ਨਹੀਂ ਕਿਸੇ ਨੇ ਲਿਆ। ਉੱਪਰ ਲੈਂਦਾ ਕੱਪੜਾ, ਖਾਈਂਦੀ ਰੋਟੀ, ਰਹਿਣ ਵਾਸਤੇ ਮਕਾਨ, ਹੋਰ ਦਵਾਈ ਬੂਟੀ, ਇਹ ਸਰੀਰ ਦੀ ਰੱਖਿਆ ਵਗੈਰਾ ਵਾਸਤੇ ਚੀਜ਼ਾਂ ਦੀ ਜਿਹੜੀਆਂ ਜ਼ਰੂਰੀ ਚੀਜ਼ਾਂ ਉਹ ਇਹਦੇ ਨਾਲ ਖਰੀਦੀ ਹੁੰਦੀਆਂ ਨੇ। ਪੈਸੇ ਦਾ ਮਤਲਬ ਇਹੀ ਕੁਛ ਹੈ। ਭਾਵੇਂ ਕਰੰਸੀ ਕਹੀ ਜੇ ਕੁਛ ਵੀ ਹੈ, ਕੋਈ ਸਰਕਾਰ ਕਹੀ ਚਲਾ ਦੇਵੇ।
ਸੋ ਜੇ ਇਹ ਨਾ ਹੋਵੇ ਕੀ ਕਰਨਗੇ ਲੋਕ, ਕੀ ਕੀਤਾ ਜਾਏਗਾ? ਇਹੋ ਜਿਹੀ ਹਾਲਤ ਹੋ ਚੁੱਕੀ ਸੀ, ਲੋਕ ਬੜੇ ਦੁਖੀ ਸਨ, ਅੰਦਰੋਂ ਅੰਦਰ ਹੀ ਗਾਲਾਂ ਕੱਢਦੇ ਸਨ, ਡਰਦੇ ਵੀ ਸਨ, ਇਤਨਾ ਜ਼ਾਲਮ ਬਾਦਸ਼ਾਹ। ਅਖੀਰ ਗੁਰੂ ਨਾਨਕ ਜੀ ਕਹਿਣ ਲੱਗੇ, ਭਾਈ ਮਰਦਾਨਾ, ਪਰਜਾ ਬਿਲਕ ਰਹੀ ਹੈ, ਸਾਤੋਂ ਝੱਲ ਨਹੀਂ ਹੁੰਦੀ, ਚਿੱਤ ਬੜਾ ਦੁਖੀ ਹੁੰਦਾ, ਚੱਲ ਚੱਲ ਕੇ ਕੁਛ ਉਹਨਾਂ ਦੀ ਮਦਦ ਕਰੀ। ਗੁਰੂ ਜੀ ਜਿੱਥੇ ਕਾਰੂ ਬਾਦਸ਼ਾਹ ਦਾ ਮਹਲ ਸੀ, ਉਹਦੇ ਪਾਸ ਪਰਲੇ ਪਾਸੇ ਇੱਕ ਥੇਹ ਸੀ ਉੱਚਾ ਜਿਹਾ, ਉੱਥੇ ਜਾ ਕੇ ਬਹਿ ਜਾਂਦੇ ਹਨ। ਮਰਦਾਨੇ ਨੇ ਕੀਰਤਨ ਕੀਤਾ ਪਹਿਲਾਂ, ਉਸ ਤੋਂ ਬਾਅਦ ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ, ਔਰ ਸਾਹਮਣੇ ਬਾਦਸ਼ਾਹ ਦਾ ਮਹੱਲ ਹੈ, ਉਸ ਨੂੰ ਜਾ ਕੇ ਕਹਿ ਤੈਨੂੰ ਇੱਕ ਫਕੀਰ ਬੁਲਾਉਂਦਾ ਹੈ। ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ, ਠੀਕਰੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦੇ। ਥਿਆਂ ਤੇ ਠੀਕਰੀਆਂ ਹੁੰਦੀਆਂ। ਮਰਦਾਨਾ ਉੱਥੇ ਗਿਆ, ਅੰਦਰੋਂ ਗੁਰੂ ਬਾਬਾ ਜੀ ਨੇ ਉਹਦੇ ਚਿੱਤ ਨੂੰ ਪ੍ਰੇਰ ਦਿੱਤਾ, ਬਾਦਸ਼ਾਹ ਆ ਗਿਆ। ਗੁਰੂ ਜੀ ਠੀਕਰੀਆਂ ਇਕੱਠੀਆਂ ਕਰਨ ਵੱਲ ਲੱਗੇ, ਭਾਈ ਬਾਲੇ ਨੂੰ ਵੀ ਨਾਲ ਲਾਇਆ ਹੋਇਆ, ਢੇਰਾਂ ਦੇ ਢੇਰ ਲਾਈ ਜਾਂਦੇ ਨੇ। ਬਾਦਸ਼ਾਹ ਦੇਖ ਰਿਹਾ ਹੈ, ਗੁਰੂ ਜੀ ਨੇ ਉਹਦੇ ਵੱਲ ਤੱਕੇ ਹੀ ਨਹੀਂ। ਆ ਕੇ ਸਲਾਮ ਸਲੂਮ ਕੀਤੀ ਉਸਨੇ, ਲੇਕਿਨ ਗੁਰੂ ਜੀ ਨੇ ਨਹੀਂ ਦੇਖਿਆ। ਅਖੀਰ ਕਹਿਣ ਲੱਗਾ, ਫਕੀਰ ਸਾਈਂ, ਮੈਨੂੰ ਆਪਣਾ ਆਦਮੀ ਬੁਲਾਉਣ ਵਾਸਤੇ ਭੇਜਿਆ ਸੀ ਤੇ ਹੁਣ ਤੱਕਦੇ ਹੀ ਨਹੀਂ ਇੱਧਰ ਮੇਰੇ ਵੱਲ, ਇਹ ਕੀ ਕਰ ਰਹੇ ਹੋ? ਠੀਕਰੀਆਂ ਇਕੱਠੀਆਂ ਕਰਦੇ, ਕੀ ਕਰੋਗੇ ਤੁਸੀਂ? ਕਹਿਣ ਲੱਗੇ, ਬਾਦਸ਼ਾਹ, ਅਸੀਂ ਪਰਲੋਕ ਨੂੰ ਨਾਲ ਲਿਜਾਵਾਂਗੇ, ਜਦੋਂ ਇੱਥੋਂ ਜਾਵਾਂਗੇ ਦੁਨੀਆ ਤੋਂ ਇਹਨਾਂ ਨੂੰ ਨਾਲ ਲਿਜਾਵਾਂਗੇ, ਔਰ ਜਿੰਨੀਆਂ ਇਕੱਠੀਆਂ ਕਰ ਲਈਏ ਉਨੀ ਅੱਛੀਆਂ ਹਨ, ਉਹਨਾਂ ਜ਼ਿਆਦਾ ਨਾਲ ਜਾਣਗੀਆਂ। ਕਹਿਣਗੇ, ਠੀਕਰੀਆਂ ਕਿਵੇਂ ਨਾਲ ਜਾਣਗੀਆਂ? ਨਾਲ ਤਾਂ ਆਹ ਸਰੀਰ ਵੀ ਨਹੀਂ ਜਾਂਦਾ, ਦੇਖਿਆ ਕਿਸੇ ਇੱਥੇ ਦੱਬ ਦਿੰਦੇ ਨੇ ਲੋਕ। ਆਹੀ ਗੱਲ ਕਹਾਉਣਾ ਚਾਹੁੰਦੇ ਸੀ ਗੁਰੂ ਜੀ। ਕਹਿਣ ਲੱਗੇ, ਬਾਦਸ਼ਾਹ, ਠੀਕਰੀਆਂ ਵੀ ਨਾਲ ਨਹੀਂ ਜਾਂਦੀਆਂ, ਸਰੀਰ ਵੀ ਨਾਲ ਨਹੀਂ ਜਾਂਦਾ, ਆਹ ਜਿਹੜੇ 45 ਗੰਜ ਜੋੜੇ ਨੇ ਪਰਜਾ ਨੂੰ ਦੁਖੀ ਕਰ ਕਰਕੇ ਇਹ ਨਾਲ ਜਾਣਗੇ ਤੇਰੇ। ਜਦੋਂ ਇੰਨੀ ਗੱਲ ਕਹੀ, ਤੇ ਇਹ ਨਾਲ ਜਾਣਗੇ, ਜੇ ਤਾਂ ਤੇਰੇ ਨਾਲ ਜਾਣੇ ਛਾਤੀ ਤੇ ਰੱਖ ਕੇ ਲੈ ਜੀ ਫਿਰ ਤਾਂ ਠੀਕ ਹੈ, ਨਹੀਂ ਇਹ ਵੀ ਨਹੀਂ ਜਾਣੇ, ਫਿਰ ਕਿਉਂ ਪਬਲਿਕ ਨੂੰ ਦੁਖੀ ਕਰ, ਆਪਣਾ ਫਰਜ਼ ਅਦਾ ਕਰ। ਰਾਜੇ ਚੂਲੀ ਨਿਆਂ ਕੀ, ਰਾਜਿਆਂ ਦਾ ਕੰਮ ਨਿਆਂ ਕਰਨ, ਇਨਸਾਫ ਕਰਨਾ, ਪਰਜਾ ਨੂੰ ਸੁੱਖ ਦੇਣਾ। ਇਨਸਾਫ ਹੋਵੇ ਸੁੱਖ ਮਿਲਦਾ ਪਰਜਾ ਨੂੰ, ਬੇਇਨਸਾਫੀ ਨਾਲ ਦੁੱਖ ਮਿਲਦਾ। ਇਹ ਹੈ ਤੇਰਾ ਫਰਜ਼।
ਰੱਬ ਦੀ ਬੰਦਗੀ ਕਰਨੀ ਤੇ ਇਨਸਾਫ ਕਰਨਾ। ਗੁਰੂ ਜੀ ਦੇ ਦਰਸ਼ਨ ਕਰਕੇ ਉਹਦਾ ਚਿੱਤ ਨਿਰਮਲ ਹੋ ਗਿਆ ਸੀ। ਕੁਝ ਗੁਰੂ ਜੀ ਅੰਦਰੋਂ ਪ੍ਰੇਰਦੇ ਸੀ ਆਪਣੀ ਸ਼ਕਤੀ ਦੁਆਰਾ ਉਹਦੇ ਚਿੱਤ ਨੂੰ। ਅਖੀਰ ਬਾਦਸ਼ਾਹ ਚਰਨੀਂ ਡਿੱਗ ਪਏ, ਖਿਮਾ ਕਰੋ, ਬੜੀ ਗਲਤੀ ਕੀਤੀ। ਗੁਰੂ ਜੀ ਕਹਿਣ ਲੱਗੇ, ਇਉਂ ਕਰ, ਜਿਨ੍ਹਾਂ ਨੂੰ ਦੁਖੀ ਕੀਤੇ ਪਰਜਾ ਨੂੰ ਉਸੇ ਤਰ੍ਹਾਂ ਉਹਨਾਂ ਦਾ ਪੈਸਾ ਮੋੜ ਤੇ ਪਰਜਾ ਨੂੰ ਯਾਨੀ ਸੁਖ ਦੇ, ਹਰ ਤਰੀਕੇ ਸਿਰ ਪਰਜਾ ਆਪਣਾ ਕੰਮ ਕਾਰ ਕਰੇ, ਅੱਛਾ ਖਾਵੇ, ਆਰਾਮ ਨਾਲ ਪਹਿਨੇ ਤੇ ਸੁਖ ਨਾਲ ਵਸੇ, ਪ੍ਰਭੂ ਦੀ ਰੱਬ ਦੀ ਯਾਦ ਕਰੇ, ਤਾਂ ਜਾ ਕੇ ਤੇਰਾ ਫਾਇਦਾ। ਖੈਰ ਇਸੀ ਤਰ੍ਹਾਂ ਫਿਰ ਉਹ ਨਿਆਂਕਾਰੀ ਬਣ ਗਿਆ ਗੁਰੂ ਦੀ ਕਿਰਪਾ। ਇਉਂ ਗੁਰੂ ਬਾਬਾ ਜੀ ਸੰਸਾਰ ਦੇ ਉਧਾਰ ਵਾਸਤੇ ਸਾਰੇ ਥਾਈਂ ਫਿਰ ਫਿਰ ਕੇ ਚਾਰੇ ਪੈਰ ਜਿਹੜੇ ਧਰਮ ਦੇ ਸਨ ਉਹਨਾਂ ਨੂੰ ਕਾਇਮ ਕਰਦੇ ਰਹੇ। ਇਉਂ ਸੰਸਾਰ ਦੇ ਵਿੱਚ ਗੁਰੂ ਜੀ ਨੇ ਸਤਯੁਗ ਵਰਤਾਇਆ।